ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪਲੈਨ ਸਾਹਿਬ। ਆਪਣੇ ਕੋਲ ਛੇ ਛੇ ਸੱਤ ਮਿੰਟ ਹੈਗੇ ਆ ਤੇ ਆਪਾਂ ਜ਼ਰੂਰ ਸਾਰੀਆਂ ਖਬਰਾਂ ਆਪਾਂ ਕਵਰ ਕਰਾਂਗੇ ਜੀ ਪਲੈਨ ਸਾਹਿਬ।
ਬਿਲਕੁਲ, ਉਹਦੇ ਵਿੱਚ ਅਸੀਂ ਸ਼ੁਰੂਆਤ ਮਿਸੀਸਾਗਾ ਤੋਂ ਕਰਦੇ ਹਾਂ। ਮਿਸੀਸਾਗਾ ਦੇ ਵਿੱਚ ਅਸੀਂ ਦੇਖਿਆ ਕਿ ਮਈ ਚੌਦਾਂ ਨੂੰ ਇਹ ਹਰਜੀਤ ਸਿੰਘ ਢੱਡਾ, ਜੋ ਕਿ ਇੱਥੇ ਲੋਕਲ ਕਾਰੋਬਾਰੀ ਸਨ, ਸੋ ਉਹਨਾਂ ਦਾ ਇਹ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ ਤੇ ਉਸ ਕਤਲ ਦੇ ਮਾਮਲੇ ਦੇ ਵਿੱਚ ਪਹਿਲਾਂ ਵੀ ਦੋ ਸਸਪੈਕਟ ਜਿਹੜੇ ਨੇ ਪੁਲਿਸ ਨੇ ਗ੍ਰਿਫਤਾਰ ਕੀਤੇ ਸੀ, ਸੋ ਜਿਨ੍ਹਾਂ ਦਾ ਨਾਮ ਅਮਨ ਤੇ ਦਿਗਵਿਜੇ ਦੱਸਿਆ ਗਿਆ ਸੀਗਾ। ਤੇ ਇਸੇ ਮਾਮਲੇ ਦੇ ਵਿੱਚ ਜੋ ਪੀਲ ਰੀਜਨਲ ਪੁਲਿਸ ਦਾ ਜੋ ਹੋਮੋਸਾਈਡ ਬਿਊਰੋ ਹੈ, ਸੋ ਉਹਨਾਂ ਨੇ ਇੱਕ ਤੀਜਾ ਇੰਡੀਵਿਜੂਅਲ ਹੈ ਜਿਹਦਾ ਨਾਮ ਸ਼ਹੀਲ ਹੈ, ਉਮਰ ਬਾਈ ਸਾਲ ਹੈ ਤੇ ਜਿਸ ਨੂੰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਉਸ ਸ਼ਖਸ ਨੂੰ ਜਿਹੜਾ ਆ ਇੱਥੇ ਹੁਣ ਲਿਆਂਦਾ ਗਿਆ ਆ। ਪੀਲ ਪੁਲਿਸ ਜਿਹੜਾ ਆ ਉਹਦੇ ਅੱਗੇ ਕਾਰਵਾਈ ਜੋ ਵੀ ਹੈ ਸੋ ਕਰੇਗੀ। ਸੋ ਇਹ ਇਹ ਜਿਹੜਾ ਸ਼ਖਸ ਹੈ ਜਿਹਦੀ ਉਮਰ ਬਾਈ ਸਾਲ ਹੈ, ਸੋ ਇਸ ਨੂੰ ਸਰੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਦੱਸਿਆ ਗਿਆ ਕਿ ਇਹ ਡੈਲਟਾ ਬ੍ਰਿਟਿਸ਼ ਕੋਲੰਬੀਆ ਦੇ ਨਾਲ ਸੰਬੰਧਿਤ ਉੱਥੇ ਦਾ ਰਹਿਣ ਵਾਲਾ ਆ। ਤੇ ਸਾਨੂੰ ਪਤਾ ਵੀ ਇਹ ਜਿਹੜਾ ਕਤਲ ਹੋਇਆ ਸੀ, ਇਹਦੇ ਵਿੱਚ ਜਿਹੜੇ ਕਤਲ ਕਰਨ ਵਾਲੇ ਸੀਗੇ ਉਹ ਵੀਹ ਸੌ ਅਠਾਰਾਂ ਦੀ ਬਲੈਕ ਡੌਜ ਚੈਲੰਜਰ ਗੱਡੀ ਦੇ ਵਿੱਚ ਇੱਥੋਂ ਭੱਜ ਗਏ ਸੀਗੇ। ਤਾਂ ਹੁਣ ਦੋ ਸ਼ਖਸ ਪਹਿਲਾਂ ਹੀ ਗ੍ਰਿਫਤਾਰ ਹੋ ਚੁੱਕੇ ਨੇ। ਡੈਲਟਾ ਬ੍ਰਿਟਿਸ਼ ਕੋਲੰਬੀਆ ਦਾ ਰਹਿਣ ਵਾਲਾ ਜੋ ਤੀਜਾ ਸ਼ਖਸ ਹੈ ਸ਼ਾਹੀਲ, ਸੋ ਇਸ ਨੂੰ ਸਰੀ ਬ੍ਰਿਟਿਸ਼ ਕੋਲੰਬੀਆ ਤੋਂ ਗ੍ਰਿਫਤਾਰ ਕੀਤਾ ਗਿਆ। ਤੇ ਇਹਦੇ ਵਿੱਚ ਭੁਪਿੰਦਰ ਜੀ ਇਹ ਵੀ ਹੈ ਕਿ ਇਹ ਤਿੰਨੇ ਜਾਣੇ ਜਿਹੜੇ ਨੇ, ਸੋ ਇਹਨਾਂ ਦਾ ਇਸਤੇਮਾਲ ਇਹ ਇਹ ਹਰਜੀਤ ਸਿੰਘ ਢੱਡਾ ਦੇ ਕਤਲ ਦੇ ਵਿੱਚ ਕੀਤਾ ਗਿਆ ਹੋ ਸਕਦਾ, ਪਰ ਜਿਹੜੇ ਪਿੱਛੇ ਮਾਸਟਰਮਾਈਂਡ ਲੋਕ ਨੇ ਜਿਨ੍ਹਾਂ ਕਹਿਣ ਤੇ ਸਾਰਾ ਕੁਛ ਹੋਇਆ ਆ, ਜਿਨ੍ਹਾਂ ਨੇ ਇਹ ਕਰਵਾਇਆ ਆ, ਸੋ ਉਮੀਦ ਕਰਦੇ ਆ ਵੀ ਉਹਨਾਂ ਦੇ ਤੱਕ ਹੱਥ ਵੀ ਪੀਲ ਪੁਲਿਸ ਦਾ ਜ਼ਰੂਰ ਜਿਹੜਾ ਪਹੁੰਚੂਗਾ। ਸੋ ਇਸ ਤੋਂ ਇਲਾਵਾ ਭਿੰਦਰ ਜੀ ਗੱਲ ਕਰੀਏ ਕਿ ਜੋ ਇਹ ਹਾਕੀ ਦੇ ਨਾਲ ਸੰਬੰਧਿਤ ਹੈ ਕਿ ਜਿਹੜੇ ਪੰਜ ਜਿਹੜੇ ਸਾਬਕਾ ਖਿਡਾਰੀ ਸੀ ਜਿਹੜੇ ਵੀਹ ਸੌ ਅਠਾਰਾਂ ਦੀ ਵਿਸ਼ਵ ਜੂਨੀਅਰ ਹਾਕੀ ਟੀਮ ਦੇ, ਸੋ ਇਹਨਾਂ ਦੇ ਉੱਪਰ ਜਿਨਸੀ ਹਮਲੇ ਦੇ ਦੋਸ਼ ਲੱਗੇ ਸੀ, ਸੈਕਸੁਅਲ ਅਸੌਲਟ ਤੇ ਜਿਹੜਾ ਇਹ ਮਾਮਲਾ ਸੀਗਾ। ਪਰ ਇਹਦੇ ਵਿੱਚ Ontario ਸੁਪੀਰੀਅਰ ਕੋਰਟ ਦੀ ਜਿਹੜੀ ਜਸਟਿਸ ਹੈ ਮਾਰੀਆ ਕਰੋਸੀਆ, ਸੋ ਉਹਨਾਂ ਨੇ ਕਿਹਾ ਵੀ ਜੋ ਸ਼ਿਕਾਇਤ ਕਰਤਾ ਆ ਜਿਨ੍ਹਾਂ ਨੇ ਇਹਨਾਂ ਦੇ ਖਿਲਾਫ ਐਲੀਗੇਸ਼ਨਸ ਲਾਏ ਨੇ, ਕਹਿੰਦੇ ਕਿ ਕੋਈ ਵੀ ਭਰੋਸੇਯੋਗ ਸਬੂਤ ਜਾਂ ਵਿਸ਼ਵਾਸਯੋਗ ਸਬੂਤ ਜਿਹੜੇ ਆ ਪੇਸ਼ ਨਹੀਂ ਕਰ ਸਕੇ। ਸੋ ਇਹਦੇ ਵਿੱਚ ਕਹਿੰਦੇ ਵੀ ਕਰਾਊਨ ਨੇ ਸਾਬਤ ਨਹੀਂ ਕਰ ਸਕਿਆ ਕਿ ਲੰਡਨ ਅੰਟਾਰੀਓ ਦੇ ਇੱਕ ਹੋਟਲ ਦੇ ਕਮਰੇ ਵਿੱਚ ਜੋ ਵੀ ਜਿਨਸੀ ਗਤੀਵਿਧੀਆਂ ਹੋਈਆਂ ਸਹੀ, ਉਹਦੇ ਵਾਸਤੇ ਔਰਤ ਵੱਲੋਂ ਸਹਿਮਤੀ ਨਹੀਂ ਦਿੱਤੀ ਗਈ ਸੀ। ਸੋ ਇਹਨਾਂ ਇਹ ਪੰਜੇ ਸਾਬਕਾ ਖਿਡਾਰੀਆਂ ਨੂੰ ਜਿਹੜਾ ਆ ਇਹ ਗਵਾਹਾਂ ਜਾਂ ਸਬੂਤਾਂ ਦੀ ਜੋ ਵੀ ਸਮੀਖਿਆ ਹੋਈ ਹੈ, ਸੋ ਜੱਜ ਨੇ ਕਈ ਘੰਟੇ ਲਾ ਕੇ ਸਮੀਖਿਆ ਕੀਤੀ ਹੈ। ਇਹ ਇਹਨਾਂ ਇਹ ਜਿਹੜੇ ਆ ਦੋਸ਼ਾਂ ਦੇ ਵਿੱਚੋਂ ਇਹਨਾਂ ਨੂੰ ਜਿਹੜਾ ਬਰੀ ਕਰ ਦਿੱਤਾ ਗਿਆ ਆ। ਸੋ ਜਿੰਨੇ ਵੀ ਇਹ ਐਲੀਗੇਸ਼ਨਸ ਲੱਗੇ ਸੀਗੇ, ਸੋ ਇਹਨਾਂ ਦੇ ਵਿੱਚ ਇਹਨਾਂ ਨੂੰ ਜਿਨਸੀ ਹਮਲੇ ਦਾ ਜਿਹੜਾ ਦੋਸ਼ੀ ਹੈ ਉਹ ਨਹੀਂ ਪਾਇਆ ਗਿਆ। ਸੋ ਇਹਦੇ ਨਾਲ ਜੋ ਮਸ਼ਹੂਰ ਰੈਸਲਿੰਗ ਸਟਾਰ ਹੈ ਹਲਕ ਹੋਗਨ, ਸੋ ਜਿਹਨਾਂ ਦਾ ਕਾਫੀ ਨਾਮ ਰਿਹਾ ਆ, ਇਹ ਕਾਫੀ ਇਹ ਵੱਡੇ ਪੱਧਰ ਤੇ ਜਿਹੜੇ ਨੇ ਆਪਣੇ ਸਮੇਂ ਦੇ ਵਿੱਚ ਮਸ਼ਹੂਰ ਰਹੇ ਨੇ।
ਜੀ।
ਇਹ ਡਬਲਿਊ ਡਬਲਿਊ ਈ ਦੀ ਗੱਲ ਕਰੀਏ, ਵਰਲਡ ਰੈਸਲਿੰਗ ਐਂਟਰਟੇਨਮੈਂਟ ਦੀ ਗੱਲ ਕਰੀਏ, ਇਸ ਤੋਂ ਪਹਿਲਾਂ ਡਬਲਿਊ ਡਬਲਿਊ ਐਫ ਦੇ ਨਾਮ ਹੇਠ ਇਹ ਵਿਚਰਦੇ ਸੀਗੇ। ਸੋ ਇਹਦੇ ਵਿੱਚ ਵੀ ਇਹ ਕਾਫੀ ਇਹਨਾਂ ਦਾ ਵੱਡਾ ਨਾਮ ਸੀਗਾ, ਫਿਲਮਾਂ ਦੇ ਵਿੱਚ ਵੀ ਇਹ ਕਾਫੀ ਵੱਡਾ ਨਾਮ ਸੀਗਾ ਉਸ ਸਮੇਂ ਦਾ। ਸੋ ਇਹਨਾਂ ਬਾਰੇ ਪਤਾ ਲੱਗਾ ਆ ਕਿ ਇਹ ਇਕਹੱਤਰ ਸਾਲ ਦੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਸੋ ਫਲੋਰੀਡਾ ਦੇ ਕਲੀਅਰ ਵਾਟਰ ਸ਼ਹਿਰ ਦੀ ਪੁਲਿਸ ਤੇ ਫਾਇਰ ਵਿਭਾਗ ਦੇ ਜਿਹੜਾ ਬਿਆਨ ਆ, ਉਹਨਾਂ ਨੇ ਕੱਲ੍ਹ ਸਵੇਰੇ ਦੱਸਿਆ ਕਿ ਦਸ ਕੁ ਵਜੇ ਉਹਨਾਂ ਨੂੰ ਇੱਕ ਕਾਲ ਆਈ ਸੀ, ਸੋ ਮੈਡੀਕਲ ਕਾਲ ਆਈ ਸੀ, ਜਿਸ ਦੇ ਵਿੱਚ ਦਿਲ ਦੇ ਦੌਰੇ ਦੀ ਕਹਿੰਦੇ ਸ਼ਿਕਾਇਤ ਕੀਤੀ ਗਈ ਸੀ। ਸੋ ਇਸ ਦਿਲ ਦਾ ਦੌਰਾ ਹਲਕ ਹੋਗਨ ਨੂੰ ਪਿਆ ਸੀਗਾ। ਸੋ ਮੌਕੇ ਤੇ ਵੀ ਇਲਾਜ ਦੇਣ ਦੀ ਕੋਸ਼ਿਸ਼ ਕੀਤੀ ਗਈ, ਹਸਪੀਟਲ ਲਿਜਾ ਕੇ ਵੀ ਉਹਨਾਂ ਨੂੰ ਇਲਾਜ ਦੇਣ ਦੀ ਕੋਸ਼ਿਸ਼ ਕੀਤੀ ਗਈ, ਪਰ ਉੱਥੇ ਉਹਨਾਂ ਨੂੰ ਮ੍ਰਿਤਕ ਜਿਹੜਾ ਐਲਾਨ ਦਿੱਤਾ ਗਿਆ ਆ। ਸੋ ਇਹ ਕਾਫੀ ਜਿਹੜੇ ਵੱਡੇ ਸਟਾਰ ਨੇ ਰੈਸਲਿੰਗ ਦੇ, ਫਿਲਮਾਂ ਦੇ, ਸੋ ਹਲਕ ਹੋਗਨ ਦਾ ਕਾਫੀ ਇੱਕ ਸਮੇਂ ਵੱਡਾ ਨਾਮ ਸੀਗਾ। ਸੋ ਉਹਨਾਂ ਦੀ ਜਿਹੜੀ ਆ ਦਿਲ ਦੇ ਦੌਰਾ ਪੈਣ ਕਰਕੇ ਜਿਹੜੀ ਇਹਨਾਂ ਦੀ ਮੌਤ ਹੋਈ ਹੈ। ਸੋ ਇਸ ਤੋਂ ਇਲਾਵਾ ਪਿੰਦਰ ਜੀ ਗੱਲ ਡੋਨਲਡ ਟਰੰਪ ਸਾਹਿਬ ਦੀ ਕਰਦੇ ਹਾਂ, ਕਿਉਂਕਿ ਆਪਣੀਆਂ ਗੱਲਾਂ ਕਰਕੇ ਸੋ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੇ ਨੇ। ਹੁਣ ਕੀ ਹੋਇਆ ਕਿ ਇਹਨਾਂ ਨੇ ਇਹ ਜੋ ਵਾਸ਼ਿੰਗਟਨ ਹੈ, ਸੋ ਉੱਥੇ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਲੈ ਕੇ ਸਮਿਟ ਜਿਹੜਾ ਆ ਇਹ ਪਿਛਲੇ ਦਿਨੀ ਹੋਇਆ ਆ। ਸੋ ਇਸ ਸਮਿਟ ਦੇ ਵਿੱਚ ਟਰੰਪ ਸਾਹਿਬ ਨੇ ਜੋ ਵੱਡੀਆਂ ਕੰਪਨੀਆਂ ਨੇ, ਜਿਹਦੇ ਵਿੱਚ ਵੱਡੀਆਂ ਟੈਕ ਕੰਪਨੀਆਂ ਨੇ, ਮਾਈਕਰੋਸਾਫਟ ਹੈ, ਜਿਵੇਂ ਗੂਗਲ ਵਰਗੀਆਂ ਕੰਪਨੀਆਂ ਨੇ, ਸੋ ਉਹਨਾਂ ਨੂੰ ਉਹਨਾਂ ਨੇ ਇਹ ਗੱਲ ਕਹੀ ਹੈ, ਕਹਿੰਦੇ ਵੀ ਜਦੋਂ ਵੀ ਤੁਸੀਂ ਹੁਣ ਹਾਇਰਿੰਗ ਕਰਨੀ ਹੈ, ਤੁਸੀਂ ਇਸ ਚੀਜ਼ ਨੂੰ ਯਕੀਨੀ ਬਣਾਓ ਕਿ ਤੁਸੀਂ ਸਿਰਫ ਜੋ ਅਮਰੀਕਨ ਜੋ ਨੌਜਵਾਨ ਨੇ ਉਹਨਾਂ ਦੀ ਹਾਇਰਿੰਗ ਜਿਹੜੀ ਤੁਸੀਂ ਕਰੋ। ਤਾਂ ਉਹਨਾਂ ਨੇ ਖਾਸ ਤੌਰ ਤੇ ਜੋ ਬਾਹਰੋਂ ਹਾਇਰਿੰਗ ਹੁੰਦੀ, ਖਾਸ ਤੌਰ ਤੇ ਜਿਵੇਂ ਭਾਰਤ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਇਹਨਾਂ ਟੈਕ ਕੰਪਨੀ 'ਚ ਹਾਇਰਿੰਗ ਹੁੰਦੀ ਹੈ, ਇਹ ਚੀਨ ਤੋਂ ਹਾਇਰਿੰਗ ਹੁੰਦੀ ਹੈ, ਕਿਉਂਕਿ ਅਮਰੀਕਾ ਦੇ ਜਿੰਨੀਆਂ ਵੱਡੀਆਂ ਟੈਕ ਕੰਪਨੀਆਂ ਨੇ ਇਸ ਸਮੇਂ, ਗੂਗਲ ਦੀ ਗੱਲ ਕਰ ਲਈਏ, ਐਪਲ ਦੀ ਗੱਲ ਕਰ ਲਈਏ ਜਾਂ ਹੋਰ ਵੱਡੀਆਂ ਕੰਪਨੀਆਂ ਨੇ, ਸੋ ਇਹਨਾਂ ਦੇ ਜਿਹੜੇ ਸੀਈਓ ਨੇ ਉਹ ਵੀ ਭਾਰਤੀ ਮੂਲ ਦੇ, ਜਿਹਨਾਂ ਦਾ ਪਿਛੋਕੜ ਭਾਰਤ ਨਾਲ ਹੈ, ਸੋ ਉਹ ਨੇ। ਸੋ ਇਹਦੇ ਵਿੱਚ ਹੁਣ ਟਰੰਪ ਸਾਹਿਬ ਇਹਨਾਂ ਵੱਡੀਆਂ ਕੰਪਨੀਆਂ ਨੂੰ ਕਹਿ ਰਹੇ ਨੇ ਕਿ ਨਹੀਂ, ਤੁਸੀਂ ਇੱਥੋਂ ਦੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਭਰਤੀ ਕਰੋ, ਭਾਰਤ ਜਾਂ ਚੀਨ ਜਾਂ ਹੋਰ ਜਿਹੜੇ ਬਾਹਰੋਂ ਤੁਸੀਂ ਨੌਜਵਾਨ ਲਿਆ ਕੇ ਇੱਥੇ ਦੀਆਂ ਜੌਬਸ ਜਿਹੜੀਆਂ ਖਤਮ ਕਰ ਰਹੇ ਹੋ। ਸੋ ਇਹਦੇ ਉੱਪਰ ਉਹਨਾਂ ਨੇ ਰੋਕ ਲਾਉਣ ਦੀ ਗੱਲ ਕਹੀ ਹੈ। ਬਾਕੀ ਹੁਣ ਇਹਨਾਂ ਇਹ ਟੈਕ ਕੰਪਨੀਆਂ ਨੇ ਦੇਖਣਾ ਆ ਕਿ ਉਹਨਾਂ ਨੇ ਅੱਗੇ ਜਾ ਕੇ ਕਿਸ ਢੰਗ ਦੀਆਂ ਜਿਹੜੀਆਂ ਨੀਤੀਆਂ ਨੇ ਸੋ ਉਹਨਾਂ ਨੂੰ ਜਿਹੜਾ ਲਾਗੂ ਕਰਨਾ। ਹੁਣ ਇਹਦੇ ਨਾਲ ਪਿੰਦਰ ਜੀ ਗੱਲ ਇਹ ਕਰਦੇ ਆ ਬਰੈਂਪਟਨ ਦੀ, ਕਿਉਂਕਿ ਬਰੈਂਪਟਨ ਦੇ ਵਿੱਚ ਅਸੀਂ ਪਿਛਲੇ ਸਮੇਂ ਦੌਰਾਨ ਦੇਖਿਆ ਆ ਕਿ ਜਿਹੜਾ ਇੰਸ਼ੋਰੈਂਸ ਦਾ ਇਹ ਮੁੱਦਾ ਰਿਹਾ ਆ, ਇਹ ਮੁੱਦਾ ਕਾਫੀ ਵੱਡਾ ਰਿਹਾ ਆ। ਇੰਸ਼ੋਰੈਂਸ ਜਿਹੜੀ ਹੈ ਇੱਥੇ ਲੋਕਾਂ ਨੂੰ ਕਾਫੀ ਇਹ ਵੱਡ ਜਿਹੜੀ ਵੱਡੇ ਪੱਧਰ ਤੇ ਜਿਹੜੀ ਆ ਦੇਣੀ ਪੈਂਦੀ ਆ, ਬਾਕੀ ਜੇ ਇੱਕ ਸ਼ਹਿਰਾਂ ਦੀ ਗੱਲ ਕਰੀਏ।
ਜੀ।
ਸੋ ਹੁਣ ਜੋ ਇੱਕ ਇਹ ਰਿਪੋਰਟ ਨਿਕਲ ਕੇ ਸਾਹਮਣੇ ਆਈ, ਜਿਹੜੀ ਮਾਈ ਚੁਆਇਸ ਸਟੱਡੀ ਵੱਲੋਂ ਇੱਕ ਰਿਪੋਰਟ ਬਣਾਈ ਗਈ ਹੈ। ਸੋ ਉਹਨਾਂ ਨੇ ਦੱਸਿਆ ਕਿ ਬਰੈਂਪਟਨ ਦੇ ਵਿੱਚ ਇਸ ਸਮੇਂ ਇਹ ਸਭ ਤੋਂ ਜ਼ਿਆਦਾ ਕਹਿੰਦੇ ਕਿ ਪੂਰੇ Ontario ਦੇ ਵਿੱਚ ਜਿਹੜਾ ਐਵਰੇਜ ਪ੍ਰੀਮੀਅਮ ਜਿਹੜਾ ਸਾਲਾਨਾ ਹੈ ਉਹ ਦੇਣਾ ਪੈ ਰਿਹਾ। ਤਿੰਨ ਹਜ਼ਾਰ ਤਿੰਨ ਸੌ ਇਕਤਾਲੀ ਡਾਲਰ ਐਵਰੇਜ ਪ੍ਰੀਮੀਅਮ ਦੇ ਬਰੈਂਪਟਨ ਦੇ ਵਿੱਚ ਇਸ ਸਮੇਂ ਦੇਣੇ ਪੈ ਰਹੇ ਆ ਤੇ ਪਿਛਲੇ ਸਾਲ ਨਾਲੋਂ ਦੱਸ ਰਹੇ ਨੇ ਕਿ ਗਿਆਰਾਂ ਪਰਸੈਂਟ ਦਾ ਵਾਧਾ ਹੋਇਆ। ਸੋ ਪਹਿਲਾਂ ਜਿੰਨਾ ਕਿ ਪਿਛਲੇ ਸਾਲ ਦਿੱਤਾ ਜਾਂਦਾ ਸੀਗਾ, ਇਸ ਸਾਲ ਉਹਦੇ ਵਿੱਚ ਸਭ ਤੋਂ ਵੱਧ ਜਿਹੜਾ ਗਿਆਰਾਂ ਪਰਸੈਂਟ ਦਾ ਵਾਧਾ ਹੋਇਆ। ਬਰੈਂਪਟਨ ਦੇ ਵਿੱਚ ਇਸ ਸਮੇਂ ਸਭ ਤੋਂ ਜ਼ਿਆਦਾ ਇੰਸ਼ੋਰੈਂਸ Ontario 'ਚ ਜਾਰੀ ਹੈ। ਤੇ ਸਾਲਾਨਾ ਵਾਧੇ ਦੀ ਗੱਲ ਕਰੀਏ ਤਾਂ ਬੈਰੀ ਦੇ ਵਿੱਚ ਇਹ ਵਾਧਾ ਤੇਰਾਂ ਪੁਆਇੰਟ ਸੱਤ ਪਰਸੈਂਟ ਹੋਇਆ, ਇਹ ਬਰੈਂਪਟਨ ਦੇ ਵਿੱਚ ਗਿਆਰਾਂ ਹੋਇਆ, ਉਹਨਾਂ ਦੀ ਸੋਲਾਂ ਸੌ ਤਿਰਾਸੀ ਸੀ, ਉੱਨੀ ਸੌ ਪੰਦਰਾਂ ਹੋ ਗਈ ਹੈ। ਇਹ ਵਿੰਡਸਰ ਵਿੱਚ ਬਾਰਾਂ ਪੁਆਇੰਟ ਸੱਤ ਪਰਸੈਂਟ ਦਾ ਵਾਧਾ ਹੋਇਆ, ਸੋਲਾਂ ਸੌ ਅਠੱਤਰ ਸੀ ਸਾਲਾਨਾ, ਅਠਾਰਾਂ ਸੌ ਇਕਾਨਵੇਂ ਹੋ ਗਈ ਹੈ। ਸੋ ਇਹਦੇ ਵਿੱਚ ਇਹ ਵੀ ਦੇਖਣ ਨੂੰ ਆ ਰਿਹਾ ਕਿ ਮਿਸੀਸਾਗਾ ਜਿਹੜਾ ਬਰੈਂਪਟਨ ਦੇ ਬਿਲਕੁਲ ਨਾਲ ਸ਼ਹਿਰ ਹੈ, ਸੋ ਉਹਦੇ ਵਿੱਚ ਸਗੋਂ ਵਾਧਾ ਨਹੀਂ, ਉਹ 'ਚ ਕਮੀ ਆਈ ਹੈ। ਕਹਿੰਦੇ ਦੋ ਪੁਆਇੰਟ ਇੱਕ ਪਰਸੈਂਟ ਜਿਹੜੀ ਇੰਸ਼ੋਰੈਂਸ ਹੈ ਮਿਸੀਸਾਗਾ 'ਚ ਘਟ ਗਈ ਹੈ। ਮਾਰਖਮ ਦੇ ਵਿੱਚ ਵੀ ਘਟਣ ਦੀ ਜਿਹੜੀ ਗੱਲ ਸਾਹਮਣੇ ਆਈ ਹੈ। ਮਾਰਖਮ ਮਿਸੀਸਾਗਾ ਇੰਸ਼ੋਰੈਂਸ ਪੱਖੋਂ ਸਸਤੇ ਹੋਏ ਨੇ, ਬਰੈਂਪਟਨ ਮਹਿੰਗਾ ਹੋ ਗਿਆ ਤੇ ਮਹਿੰਗਾ ਇੰਨਾ ਹੋਇਆ ਆ ਕਿ ਪੂਰੇ Ontario ਦੇ ਵਿੱਚ ਇਸ ਸਮੇਂ ਸਭ ਤੋਂ ਜ਼ਿਆਦਾ ਇੰਸ਼ੋਰੈਂਸ ਜਿਹੜੀ ਆ ਉਹ ਬਰੈਂਪਟਨ ਦੇ ਵਿੱਚੋਂ ਜਾ ਰਹੀ ਹੈ। ਸੋ ਬਹੁਤ ਸਾਰੇ ਅਸੀਂ ਦੇਖਿਆ ਵੀ ਕੌਂਸਲਰ, ਇਹ ਬਹੁਤ ਸਾਰੇ ਐਮ ਪੀ ਪੀ, ਇਹ ਇਹ ਜਾਂ ਹੋਰ ਬਹੁਤ ਸਾਰੇ ਜਿਹੜੇ ਪੋਲੀਟੀਸ਼ੀਅਨਸ ਨੇ, ਇਹਨਾਂ ਮੁੱਦਿਆਂ ਨੂੰ ਆਧਾਰ ਬਣਾ ਕੇ ਉਹਨਾਂ ਨੇ ਆਪਣੀ ਸਿਆਸਤ ਜਿਹੜੀ ਚਮਕਾਈ ਹੈ ਭਿੰਦਰ ਜੀ। ਪਰ ਇਹ ਜੋ ਰਿਪੋਰਟਾਂ ਦੱਸ ਰਹੀਆਂ ਨੇ, ਸੋ ਇਹਦੇ ਵਿੱਚ ਇਹੀ ਗੱਲਾਂ ਸਾਹਮਣੇ ਆ ਰਹੀਆਂ ਨੇ ਵੀ ਹੋਇਆ ਕੁਛ ਨਹੀਂ ਹੈ, ਸਗੋਂ ਹਰ ਸਾਲ ਜਿਹੜੀ ਆ ਇਹ ਵੱਧਦੀ ਜਾ ਰਹੀ ਹੈ।
ਜੀ
ਸੋ ਇਹਦੇ ਨਾਲ ਗੱਲ ਬੱਬਰ ਖਾਲਸਾ ਇੰਟਰਨੈਸ਼ਨਲ ਦੀ ਕਰਦੇ ਆ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਮ ਤੇ ਇਹ ਪਿਛਲੇ ਦਿਨੀ ਇੱਕ ਖਬਰ ਸਾਹਮਣੇ ਆਈ ਸੀ ਬ੍ਰਿਟਿਸ਼ ਕੋਲੰਬੀਆ ਤੋਂ, ਜਿੱਥੇ ਕਪਿਲ ਸ਼ਰਮਾ ਦੇ ਕੈਫੇ ਦੇ ਉੱਪਰ ਇਹ ਗੋਲੀਆਂ ਚੱਲੀਆਂ ਸੀ ਤਾਂ ਉਹਦੀ ਜ਼ਿੰਮੇਵਾਰੀ ਬੱਬਰ ਖਾਲਸਾ ਇੰਟਰਨੈਸ਼ਨਲ ਵੱਲੋਂ ਲਈ ਗਈ ਸੀ। ਇਸ ਤਰੀਕੇ ਦੀਆਂ ਖਬਰਾਂ ਇਹ ਮੀਡੀਆ ਦੇ ਵਿੱਚ ਸਾਹਮਣੇ ਆਈਆਂ ਸੀ। ਬੱਬਰ ਖਾਲਸਾ ਇੰਟਰਨੈਸ਼ਨਲ ਨੂੰ ਇੰਟਰਨੈਸ਼ਨਲ ਸਿੱਖ ਯੂਥ ਫੈਡਰੇਸ਼ਨ ਦੇ ਨਾਲ ਕੈਨੇਡਾ ਦੇ ਵਿੱਚ ਪਿਛਲੇ ਕਾਫੀ ਲੰਮੇ ਅਰਸੇ ਤੋਂ ਜਿਹੜਾ ਬੈਨ ਕੀਤਾ ਹੋਇਆ ਆ। ਸੋ ਇਸ ਤਰ੍ਹਾਂ ਦੀਆਂ ਖਬਰਾਂ ਆਉਣ ਤੋਂ ਬਾਅਦ ਹੁਣ ਬੱਬਰ ਖਾਲਸਾ ਦੇ ਜਿਹੜੇ ਸੀਨੀਅਰ ਆਗੂ ਨੇ ਜਥੇਦਾਰ ਵਧਾਵਾ ਸਿੰਘ ਬੱਬਰ, ਸੋ ਉਹਨਾਂ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਆ। ਜੋ ਉਹਨਾਂ ਨੇ ਪ੍ਰੈਸ ਨੋਟ ਦੇ ਵਿੱਚ ਗੱਲ ਕਹੀ ਹੈ, ਕਹਿੰਦੇ ਵੀ ਇਹ ਜੋ ਬੱਬਰ ਖਾਲਸਾ ਦੇ ਨਾਂ ਤੇ ਇਸ ਤਰੀਕੇ ਦੀਆਂ ਜੋ ਗਤੀਵਿਧੀਆਂ ਹੋ ਰਹੀਆਂ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਦੋਸ਼ਾਂ ਦੇ ਉੱਪਰ ਹਮਲੇ ਕੀਤੇ ਜਾ ਰਹੇ ਆ, ਕਹਿੰਦੇ ਵੀ ਇਹ ਬਰਦਾਸ਼ਤ ਨਹੀਂ ਕੀਤੇ ਜਾਓਗੇ ਵੀ ਜਿਹੜਾ ਵਿਅਕਤੀ ਵੀ ਇਹ ਜਥੇਬੰਦੀ ਦਾ ਨਾਮ ਇਸ ਤਰੀਕੇ ਨਾਲ ਖਰਾਬ ਕਰੂਗਾ, ਉਹਨਾਂ ਦੀ ਜਥੇਬੰਦੀ ਦੇ ਨਾਂ ਤੇ ਇਸ ਤਰੀਕੇ ਦੀਆਂ ਫਿਰੌਤੀਆਂ ਜਾਂ ਇਸ ਤਰੀਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰੂਗਾ, ਸੋ ਕਹਿੰਦੇ ਵੀ ਉਹਦੇ ਖਿਲਾਫ ਫਿਰ ਸਾਡੀ ਜਥੇਬੰਦੀ ਜਿਹੜੀ ਸਖਤ ਕਾਰਵਾਈ ਕਰੂਗੀ। ਸੋ ਇਹ ਜਿਹੜਾ ਇੱਕ ਸੰਦੇਸ਼ ਹੈ ਇਹ ਵਧਾਵਾ ਸਿੰਘ ਬੱਬਰ ਉਹਨਾਂ ਵੱਲੋਂ ਸਾਹਮਣੇ ਲਿਆਂਦਾ ਗਿਆ।
ਜੀ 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 ਪ੍ਰਧਾਨ ਸਾਹਿਬ, ਬਹੁਤ ਖੂਬੀ ਸਾਰੀਆਂ ਖਬਰਾਂ ਕਲੀਅਰ ਕਰ ਦਿੱਤੀਆਂ। ਪ੍ਰਧਾਨ ਸਾਹਿਬ ਦੇ ਨਾਲ ਕੋਈ ਵੀ ਟਰੱਕ ਲੋਨ ਦੇ ਬਾਬਤ ਜਾਂ ਵੈਸੇ ਗੱਲਬਾਤ ਕਰਨੀ ਹੈ, ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਤੇ ਗੱਲਬਾਤ ਕੀਤੀ ਜਾ ਸਕਦੀ ਹੈ। ਪ੍ਰਧਾਨ ਸਾਹਿਬ, ਹੁੰਦੀ ਹੈ ਸੋਮਵਾਰ ਵਾਲੇ ਦਿਨ ਤੁਹਾਡੇ ਨਾਲ ਦੁਬਾਰੇ ਗੱਲਬਾਤ।